ਦੇਖ ਲੈ ਕਿੱਡੀ ਲੱਜੀ।
ਆ ਬਸ ਮੈਂ ਆਪਦਾ ਕੰਮ ਕਰਨਾ ਕੋਈ।
ਠੀਕ ਹੈ, ਹਾਂ, ਕੰਮ ਕਰਨਾ ਕੀ ਕੋਈ ਪਤਾ ਹੀ ਆ ਪਾਪੇ ਕਿਹੜੇ ਕੰਮ ਕਰਨ ਗਿਆ ਤੂੰ। ਅੱਗ ਤਾਂ ਦੇਖ ਲੈ ਕਿੱਡੀ ਲੱਜੀ ਹੈਗੀ ਪੀਣ ਲਈ। ਚੱਲ ਕੋਈ ਨਾ ਪਾਪੇ, ਦੇਖਿਆ ਅੱਜ ਨਹੀਂ ਤੈਨੂੰ ਤੇਰਾ ਸਮਾਨ ਤੇ ਆਂਦਾ, ਉਹ ਤਾਂ ਅਮਲੀ ਦੇ ਕਰਮਾਂ 'ਚ ਸੀ, ਪੀ ਗਿਆ ਹੋਣਾ ਅਗਲਾ। ਤੂੰ ਮਾਰੀ ਚੱਲ ਟੱਕਰ ਤੇ ਮੈਂ ਆ ਖਾਣੀ ਆ।
ਪਤਾ ਨਹੀਂ ਕਿੱਥੇ ਧਰੀ ਹੈ, ਅੱਜ ਤੱਕ ਤਾਂ ਕਦੇ ਗਾਇਬ ਹੋਈ ਨਹੀਂ ਸੀ ਚੀਜ਼ ਮੇਰੀ, ਅੱਜ ਕੀ ਹੋ ਗਿਆ? ਮੈਨੂੰ ਐ ਲੱਗਦਾ ਇਹ ਕੰਜਰ ਦਾ ਅਮਲੀ ਕਿਤੇ ਇੱਧਰ ਤਾਂ ਨਹੀਂ ਆਇਆ ਸੀਗਾ, ਕਿਤੇ ਇੱਥੋਂ ਲੈ ਗਿਆ ਹੋਵੇ। ਕਰਦਾ ਮੈਂ ਜਵਾਕਾਂ ਦੇ ਨਾਲ ਗੱਲ। ਮੇਰੀ ਚੀਜ਼ ਅੱਜ ਤੱਕ ਕਦੇ ਹੀ ਨਹੀਂ ਹਿੱਲੀ ਸੀ, ਮੈਨੂੰ ਕੰਜਰ ਦੇ ਅਮਲੀ ਤੇ ਸ਼ੱਕ ਹੈ। ਪੁੱਛਦਾ ਮੈਂ ਚੱਲ ਜਵਾਕਾਂ ਨੂੰ। ਉਹ ਭਾਈ, ਤੇਰੀ ਮਾਂ ਕਿੱਥੇ ਹੈਗੀ?
ਪਾਪੇ ਹੁਣ ਮੈਨੂੰ ਕੀ ਪਤਾ ਤੇਰੀ ਤੀਵੀਂ ਦਾ ਵੀ ਕਿੱਥੇ ਆ ਕਿੱਥੇ ਨਾ।
ਉਹ ਲੈ
ਮੈਨੂੰ ਕਹਾਂ ਦੀ ਦੱਸ ਕੇ ਜਾਂਦੀ ਆ ਉਹ।
ਹੈ ਕਿੱਥੇ, ਮੈਨੂੰ ਐ ਤਾਂ ਦੱਸ ਦੇ।
ਮੈਨੂੰ ਤਾਂ ਆਪਣੀ ਦੱਸ ਕੇ ਗਈ ਹੈਗੀ।
ਤੇ ਮੇਰੀ ਗੱਲ ਸੁਣ, ਤੈਨੂੰ ਪਤਾ ਨਾ ਵੀ ਹੱਥ ਨੇ ਮੈਂ ਉਧਰ ਪੈਗ ਲਾਉਣਾ ਹੁੰਦਾ?
ਹਾਂ ਪਾਪੇ, ਪਤਾ।
ਹਾਂ, ਤੇ ਫਿਰ ਉੱਥੋਂ ਮੇਰਾ ਸਮਾਨ ਕਿੱਧਰ ਗਿਆ?
ਸਮਾਨ?
ਹਾਂ।
ਕਿਹੜਾ ਸਮਾਨ?
ਮੈਂ ਉਹੀ ਜਿਹੜਾ ਮੈਂ ਤੈਨੂੰ ਹੁਣ ਕਹਿ ਕੇ ਹਟਿਆ ਵੀ ਮੈਂ ਪੈਗ ਲਾਉਣਾ ਹੁੰਦਾ, ਤੈਨੂੰ ਪਤਾ ਨਹੀਂ ਰੋਜ਼ ਦਾ?
ਉਹ ਪਾਪੇ, ਮੈਨੂੰ ਪਤਾ ਤਾਂ ਹੈਗਾ, ਹੁਣ ਮੈਨੂੰ ਕੀ ਪਤਾ ਤੂੰ ਸਮਾਨ ਕਿੱਥੇ ਧਰਦਾ ਕਿੱਥੇ ਨਾ, ਤੂੰ ਆਪਦਾ ਬੀਬੀ ਨੂੰ ਹੀ ਪੁੱਛ ਲਈ।
ਦੇਖ ਪੁੱਤ, ਅੱਜ ਤੱਕਰ ਮੇਰਾ ਸਮਾਨ ਨਹੀਂ ਕਿਤੇ ਉੱਥੋਂ ਗਾਇਬ ਹੋਇਆ ਸੀ, ਅੱਜ ਕਿਵੇਂ ਹੋ ਗਿਆ?
ਮੈਨੂੰ ਤਾਂ ਆਪ ਨਹੀਂ ਪਤਾ ਵੀ ਕਿਵੇਂ ਕੀ ਗੈਪ ਹੋਇਆ, ਕੀ ਨਾ ਕੀ ਗੱਲਬਾਤ ਆ।
ਤੂੰ ਸੱਚ ਮੈਨੂੰ ਐ ਦੱਸ, ਅਮਲੀ ਆਪਣੇ ਘਰੇ ਆਇਆ ਸੀ? ਦੱਸ।
ਕਦੋਂ ਕਾ?
ਆ ਥੋੜਾ ਟਾਈਮ ਹੋਇਆ।
ਆਇਆ ਸੀਗਾ, ਆਇਆ ਸੀਗਾ।
ਹਾਂ ਹਾਂ।
ਆਇਆ ਸੀਗਾ ਆਪਣੇ ਘਰੇ।
ਹਾਂ, ਮੈਨੂੰ ਲੱਗ ਗਿਆ ਪਤਾ। ਉਹਨੂੰ ਦਾਰੂ ਕਿਵੇਂ ਦੇਤੀ? ਨਹੀਂ ਨਹੀਂ, ਉਹਨੂੰ ਦਾਰੂ ਕਿਵੇਂ ਦੇਤੀ ਦੱਸ ਹੁਣ, ਕਿਹਨੇ ਫੜਾਈ ਉਹਨੂੰ ਦਾਰੂ?
ਇਹ ਕਿਹੜਾ ਕੰਜਰ ਕਹਿੰਦਾ ਗਾ ਵੀ ਦਾਰੂ ਦਿੱਤੀ ਹੈਗੀ ਕਿਸੇ ਨੂੰ?
ਮੈਂ ਕੰਜਰ ਕਹਿਣਾ?
ਕੀ ਸਬੂਤ ਆ ਪਾਪੇ ਤੇਰੇ ਲਵੇ ਵੀ ਮੈਂ ਦਾਰੂ ਦਿੱਤੀ ਆ ਉਹਨੂੰ?
ਤੂੰ ਹੋਰ ਕੋਈ ਇੱਥੇ ਘਰੇ ਵੜਦਾ ਨਹੀਂ ਹੈ? ਉਹ ਮੈਨੂੰ ਉਹਦੇ ਤੇ ਪਹਿਲਾਂ ਹੀ ਸ਼ੱਕ ਹੋ ਗਿਆ ਸੀ, ਦੇਖੋ ਇਧਰੋਂ ਟੂਲੇ ਖਾਈ ਜਾਂਦਾ ਸੀ ਉਹ ਖੜਾ ਆ ਖੂੰਜੇ ਤੇ ਪਰਲੇ ਤੇ।
ਅੱਛਾ, ਇਹਦਾ ਮਤਲਬ ਵੀ ਤੇਰੀ ਦਾਰੂ ਲੈ ਗਿਆ ਉਹ ਹੈ?
ਹਾਂ।
ਫਿਰ ਜੇ ਤੁਹਾਨੂੰ ਇੰਨਾ ਆਪਦਾ ਘਰੇ ਬੈਠਿਆ ਕਰੋ ਤੁਸੀਂ ਨਿਚਲੇ, ਘਰੇ ਕਾਹਤੋਂ ਨਹੀਂ ਬਹਿੰਦੇ?
ਕਿਉਂ, ਮੈਂ ਕੰਮ ਕਾਰ ਨਾ ਕਰਾਂ? ਤੂੰ ਮੇਰੀ ਗੱਲ ਸੁਣ ਲੈ ਪੁੱਤ, ਇੱਕ ਸੱਚੀ ਗੱਲ ਦੱਸ ਦੇ, ਮੈਂ ਤੇਰੇ ਵੋਟਾਂ ਦੇ ਕੰਮ ਜਾਣਾ ਹੈ, ਵੀ ਤੂੰ ਦਾਰੂ ਉਸ ਨੂੰ ਫੜਾਈ ਸੀ?
ਕੁਛ ਕਹਿੰਦਾ ਤਾਂ ਨਹੀਂ ਪਾਪੇ?
ਨਹੀਂ ਕੁਛ ਕਹਿੰਦਾ, ਚੱਲ।
ਹਾਂ ਪਾਪੇ, ਉਹਨੂੰ ਦੇਤੀ ਸੀਗੀ ਮੈਨੇ ਦਾਰੂ।
ਤੇ ਫੇਰ ਤੂੰ ਤਾਂ ਮੰਨਦੀ ਨਹੀਂ ਸੀ। ਹੁਣ ਨਾ ਜੀ ਤਾਂ ਇਹ ਕਰਦਾ ਵੀ ਤੇਰਾ ਗਲ ਘੋਟ ਦਿਆਂ, ਪਰ ਹੈ ਹੀ ਤੂੰ ਮੇਰੀ ਨੂੰਹ।
ਪਾਪੇ, ਮੇਰੀ ਗੱਲ ਸੁਣ, ਉਹ ਵਿਚਾਰਾ ਆਪਣੇ ਇੰਨੇ ਕੰਮ ਆਉਂਦਾਗਾ ਹਨਾ, ਫੇਰ ਕੀ ਹੋ ਗਿਆ ਜੇ ਘੁੱਟ ਪੀ ਲੂਗਾ ਉਹ, ਹੈ?
ਹੂੰ।
ਉਹ ਵੀ ਤਾਂ ਤੂੰ ਵੀ ਤਾਂ ਪਾਪੇ ਪੀਣਾ ਹੀ ਨਹੀਂ, ਪੀ ਪੀ ਕੇ ਢਿੱਡ ਏਡਾ ਕਰ ਰੱਖਿਆਗਾ। ਕੋਈ ਨੀ, ਇੱਕ ਦਿਨ ਉਹ ਪੀ ਲੂਗਾ, ਕੁਛ ਨਹੀਂ ਹੁੰਦਾ।
ਓਏ, ਇਹਨਾਂ ਦਾ ਰੋਜ਼ ਦਾ ਹੀ ਕੰਮ ਹੁੰਦਾ, ਇੱਕ ਦਿਨ ਦਾ ਨਹੀਂ।
ਉਹ ਪਾਪੇ, ਅਗਲਾ ਆਪਣੇ ਨਾਲ ਕੰਮ ਵੀ ਤਾਂ ਕਰਾਊਗਾ, ਆਪਣੇ ਕਿਹੜਾ ਉਹਨੂੰ ਪੈਸੇ ਦੇਣੇ ਨੇ?
ਓਏ ਤੂੰ ਵੀ ਨਾ ਸੌਰੀਏ ਬੱਸ, ਤੈਨੂੰ ਐ ਨਹੀਂ ਪਤਾ ਵੀ ਭਾਪੇ ਨੇ ਆ ਕੇ ਪੈਗ ਲਾਉਣਾ ਹੁੰਦਾ ਰੋਜ਼ ਦੇ, ਜਿਹਨੂੰ ਆਦਤ ਪਈ ਹੋਵੇ ਮਸਾਂ ਹਟਦਾ ਉਹ।
ਹੋਰ ਪਾਪੇ, ਤੈਨੂੰ ਪਹਿਲਾਂ ਬਥੇਰਾ ਕਹਿੰਦੇ ਹੁੰਦੇ ਸੀਗੇ ਵੀ ਨਾ ਰੋਜ਼ ਦੀ ਆਦਤ ਪਾ, ਨਾ ਰੋਜ਼ ਦੀ ਆਦਤ ਪਾ, ਪਰ ਤੂੰ ਕਿੱਥੇ ਹਟਿਆਗਾ? ਦੇਖ ਲੈ, ਹੁਣ ਪੈ ਗਈ ਨਾ ਤੈਨੂੰ ਵੀ ਆਦਤ ਰੋਜ਼ ਰੋਜ਼ ਪੀਣ ਦੀ। ਹਾਂ।
ਓਏ ਇੱਕ ਗੱਲ ਸੁਣ ਲੈ ਭਾਈ, ਮੈਂ ਤਾਂ ਤੇਰੇ ਨਾਲ ਵੋਟਾਂ 'ਚ ਜਾਂਦਾ ਨਹੀਂ, ਸਿੱਧੀ ਗੱਲ ਆ।
ਕਿਉਂ ਪਾਪੇ, ਨਾਲ ਕਾਹਤੋਂ ਨਹੀਂ ਜਾਂਦਾ?
ਮੇਰੀ ਦਾਰੂ ਚੱਕ ਕੇ ਤੂੰ ਅਮਲੀ ਨੂੰ ਫੜਾਤੀ, ਤਾਂ ਨਹੀਂ ਜਾਂਦਾ। ਮੈਨੂੰ ਤਾਂ ਤੂੰ ਤੁਰਨ ਜੋਗਾ ਨਹੀਂ ਛੱਡਿਆ।
ਲੈ ਪਾਪੇ, ਕਹਿੰਦਾ ਤੈਨੂੰ।